ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਤਿੰਨ ਅਪ੍ਰੈਲ ਦੋ ਹਜ਼ਾਰ ਚੌਵੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਤਿੰਨ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਡਬਲਯੂ ਐਚ ਓ ਦੁਆਰਾ ਕਰੋਨਾ ਵਾਇਰਸ ਦੀ ਨਿਗਰਾਨੀ ਕਰਨ ਲਈ ਹਾਲ ਹੀ ਵਿੱਚ ਕਿਹੜਾ ਗਲੋਬਲ ਲੈਬ ਨੈਟਵਰਕ ਲਾਂਚ ਕੀਤਾ ਗਿਆ ਹੈ? ਹਾਂਜੀ, ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਕਰੋਨਾ ਵਾਇਰਸ ਦੀ ਨਿਗਰਾਨੀ ਕਰਨ ਦੇ ਲਈ ਇੱਕ ਗਲੋਬਲ ਲੈਬ ਨੈਟਵਰਕ ਲਾਂਚ ਕੀਤਾ, ਜਿਸ ਦਾ ਨਾਮ ਆ ਕੋਵੀਨੈਟ। Option number B is the right answer. ਇਹ ਜੋ ਕੋਵੀਨੈਟ ਹੈ, ਇਹਦੇ ਵਿੱਚ ਕਈ ਦੇਸ਼ਾਂ ਦੀਆਂ ਲੈਬ ਲੈਬ ਦੀ ਜਿਹੜੀ ਹੈ ਚੈਨ ਬਣਾਈ ਗਈ ਹੈ ਤਾਂ ਜੋ ਕਰੋਨਾ ਵਾਇਰਸ ਦੀ ਨਿਗਰਾਨੀ ਕੀਤੀ ਜਾ ਸਕੇ। ਹੁਣ ਇਹ ਡਬਲਯੂ ਐਚ ਓ ਨੇ ਕੀਤੀ ਆ ਜਾਂ ਡਬਲਯੂ ਐਚ ਓ ਨੇ ਲਾਂਚ ਕੀਤਾ, ਤਾਂ ਡਬਲਯੂ ਐਚ ਓ ਦੀ ਫੁੱਲ ਫਾਰਮ ਆ ਵਰਲਡ ਹੈਲਥ ਆਰਗੇਨਾਈਜੇਸ਼ਨ। ਇਸ ਦਾ ਸਥਾਪਨਾ ਦਿਵਸ ਬਹੁਤ ਇੰਪੋਰਟੈਂਟ ਆ, ਸੱਤ ਅਪ੍ਰੈਲ ਨੂੰ ਮਨਾਇਆ ਜਾਂਦਾ ਵਾ, ਕਿਉਂਕਿ ਇਸ ਦੀ ਸਥਾਪਨਾ ਹੋਈ ਸੀ ਸੱਤ ਅਪ੍ਰੈਲ ਉੱਨੀ ਸੌ ਅਠਤਾਲੀ ਨੂੰ। ਇਸ ਦਾ ਹੈੱਡਕੁਆਰਟਰ ਹੈ ਜਨੀਵਾ ਦੇ ਵਿੱਚ ਤੇ ਐਟ ਪ੍ਰੈਜ਼ੈਂਟ ਇਸ ਦੇ ਹੈੱਡ ਹੈ ਟੈਡਰੋਸ ਅਦਾਨੋਮ ਗਵੇਰੀਅਸ। ਨੈਕਸਟ ਹੈ ਜੀ, ਕਿਸ ਨੇ ਹਾਲ ਹੀ ਵਿੱਚ ਟੀ ਟਵੰਟੀ ਕ੍ਰਿਕਟ ਵਿੱਚ ਵਿਕਟ ਦੇ ਪਿੱਛੇ ਤਿੰਨ ਸੌ ਕੈਚ ਲੈ ਕੇ ਨਵਾਂ ਰਿਕਾਰਡ ਬਣਾਇਆ? ਦੇਖੋ, ਐਮ ਐਸ ਧੋਨੀ, ਇਹਨਾਂ ਨੇ ਹੁਣ ਤੱਕ ਤਿੰਨ ਸੌ ਲੋਕਾਂ ਨੂੰ ਆਊਟ ਕਰ ਦਿੱਤਾ ਤੇ ਇੱਕ ਨਵਾਂ ਰਿਕਾਰਡ ਬਣਾ ਦਿੱਤਾ। ਕਿਹਦੇ ਵਿੱਚ? ਟੀ ਟਵੰਟੀ ਕ੍ਰਿਕਟ ਦੇ ਵਿੱਚ। ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ। ਟੀ ਟਵੰਟੀ ਕ੍ਰਿਕਟ ਦੇ ਵਿੱਚ ਵਿਕਟ ਦੇ ਪਿੱਛੇ ਤਿੰਨ ਸੌਵਾਂ ਕੈਚ ਬਣਾ ਕੇ ਇੱਕ ਨਵਾਂ ਰਿਕਾਰਡ ਬਣਾਇਆ ਵਾ ਐਮ ਐਸ ਧੋਨੀ ਨੇ। Option number C is the right answer. ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਮਹਿੰਦਰ ਸਿੰਘ ਧੋਨੀ। ਤੇ ਇਹਨਾਂ ਨੇ ਟੀ ਟਵੰਟੀ ਕ੍ਰਿਕਟ ਦੇ ਵਿੱਚ ਇੱਕ ਹੋਰ ਵੀ ਰਿਕਾਰਡ ਬਣਾਇਆ ਹੋਇਆ। ਤਿੰਨ ਸੌ ਟੀ ਟਵੰਟੀ ਕ੍ਰਿਕਟ ਦੇ ਵਿੱਚ ਸੱਤ ਹਜ਼ਾਰ ਰਨ ਬਣਾਉਣ ਵਾਲੇ ਪਹਿਲੇ ਵਿਕਟ ਕੀਪਰ ਆ। ਠੀਕ ਹੈ, ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਓਪਨ ਆਰਟੀਫੀਸ਼ੀਅਲ ਇੰਟੈਲੀਜੈਂਸ ਜਾਂ ਓਪਨ ਏ ਆਈ, ਪਟਵਾਰੀ ਦੇ ਪੇਪਰ ਦੇ ਵਿੱਚ ਇਹਦਾ ਕੁਐਸਚਨ ਆਇਆ ਹੋਇਆ, ਦੋ ਹਜ਼ਾਰ ਤੇਈ ਦਾ ਪੇਪਰ ਚੈੱਕ ਕਰ ਸਕਦੇ ਹੋ ਓਪਨ ਏ ਆਈ ਨਾਲ ਰਿਲੇਟਡ। ਹਾਲ ਹੀ ਵਿੱਚ open A I super computer Stargate ਨੂੰ ਵਿਕਸਿਤ ਕਰਨ ਲਈ ਕਿਸ ਨਾਲ ਸਹਿਯੋਗ ਕਰੇਗਾ? ਹਾਂਜੀ, ਓਪਨ ਏ ਆਈ ਨੇ ਸੁਪਰ ਕੰਪਿਊਟਰ ਸਟਾਰਗੇਟ ਨੂੰ ਵਿਕਸਿਤ ਕਰਨ ਦੇ ਲਈ ਸਮਝੌਤਾ ਕੀਤਾ ਵਾ ਮਾਈਕਰੋਸਾਫਟ ਦੇ ਨਾਲ। Option number B is the right answer. Next ਹੈ, I A F, I A F ਯਾਨੀ ਕਿ Indian Air Force. Indian Air Force ਦੁਆਰਾ ਹਾਲ ਹੀ ਵਿੱਚ ਕਿਹੜੀ ਦਸ ਦਿਨਾਂ ਦੀ ਜੰਗੀ ਅਭਿਆਸ ਸ਼ੁਰੂ ਕੀਤੀ ਗਈ ਆ, ਯਾਨੀ ਕਿ ਐਕਸਰਸਾਈਜ਼ ਸ਼ੁਰੂ ਕੀਤੀ ਗਈ ਹੈ? ਕਿਹੜੀ ਐਕਸਰਸਾਈਜ਼ ਆ? ਵਾਰ ਐਕਸਰਸਾਈਜ਼, ਜਿਹਨੂੰ ਯੁੱਧ ਅਭਿਆਸ ਵੀ ਬੋਲਦੇ ਆ। ਤੇ international sorry Indian Air Force Indian Air Force ਨੇ ਦਸ ਦਿਨਾਂ ਦਾ ਯੁੱਧ ਅਭਿਆਸ ਸ਼ੁਰੂ ਕੀਤਾ ਵਾ, ਜਿਸ ਦਾ ਨਾਮ ਆ ਗਗਨ ਸ਼ਕਤੀ। Very very important, option A is the right answer. ਤੇ ਇਸ ਤੋਂ ਪਹਿਲਾਂ ਵਾਯੂ ਸ਼ਕਤੀ ਹੋਇਆ ਵਾ, ਕਿੱਥੇ ਹੋਇਆ? ਰਾਜਸਥਾਨ ਦੇ ਜੈਸਲਮੇਰ ਦੇ ਵਿੱਚ ਹੋਇਆ ਮਾਰਚ ਦੇ ਵਿੱਚ, ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ, ਹਾਲ ਹੀ ਵਿੱਚ ਹਾਕੀ ਇੰਡੀਆ ਅਵਾਰਡ ਦੋ ਹਜ਼ਾਰ ਤੇਈ ਵਿੱਚ Hockey Player of the Year ਕਿਸ ਨੂੰ ਚੁਣਿਆ ਗਿਆ? ਹਾਂਜੀ, ਹਾਕੀ ਇੰਡੀਆ ਅਵਾਰਡ ਦੋ ਹਜ਼ਾਰ ਤੇਈ, ਇਹਦੇ ਵਿੱਚ Hockey Player of the Year ਚੁਣਿਆ ਗਿਆ ਹਾਰਦਿਕ ਸਿੰਘ ਨੂੰ ਅਤੇ ਸਲੀਮਾ ਟੈਟੇ ਨੂੰ। Option number C is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਹਾਰਦਿਕ ਸਿੰਘ ਅਤੇ ਸਲੀਮਾ ਟੈਟੇ। ਤੇ ਹੁਣ ਅਵਾਰਡ ਦੀ ਗੱਲ ਆ, ਤੇ ਮਿਸਲ ਟੈਲਾ ਗ੍ਰਾਂਡੇ ਨੂੰ ਦੋ ਹਜ਼ਾਰ ਚੌਵੀ ਦਾ ਗਣਿਤ ਦਾ ਨੋਬਲ ਅਵਾਰਡ ਮਿਲਿਆ, ਜਿਹਦਾ ਨਾਮ ਆ ਐਵਲ ਪੁਰਸਕਾਰ। ਅਮਿਤਾਵ ਘੋਸ਼ ਨੂੰ ਨੀਦਰਲੈਂਡ ਦਾ ਇਰੇਸਮਸ ਇਨਾਮ ਦੋ ਹਜ਼ਾਰ ਚੌਵੀ ਦਿੱਤਾ ਗਿਆ। ਨੀਤਾ ਅੰਬਾਨੀ ਨੂੰ ਮਿਸ ਵਰਲਡ ਹਿਊਮਨਟੇਰੀਅਨ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਰਿਕਨ ਜਾਮਾਮੋਟੋ ਨੇ ਦੋ ਹਜ਼ਾਰ ਚੌਵੀ ਦਾ ਪ੍ਰਿਟਜ਼ਕਰ ਇਨਾਮ ਜਿੱਤਿਆ, ਇਹਨੂੰ ਆਰਕੀਟੈਕਚਰ ਨੋਬਲ ਬੋਲਦੇ ਆ। ਭਾਰਤ ਨੂੰ ਖਸਰਾ ਤੇ ਰੁਬੇਲਾ ਚੈਂਪੀਅਨ ਅਵਾਰਡ ਮਿਲਿਆ। ਨੈਕਸਟ ਹੈ, ਹਾਲ ਹੀ ਵਿੱਚ ਅੰਤਰਰਾਸ਼ਟਰੀ ਮਿਲਟ ਸਾਲ ਦਾ ਸਮਾਪਤੀ ਸਮਾਰੋਹ ਕਿੱਥੇ ਆਯੋਜਿਤ ਕੀਤਾ ਗਿਆ? ਦੇਖੋ, ਇਹ ਹੈਗਾ ਵਾ ਅੰਤਰਰਾਸ਼ਟਰੀ ਬਾਜਰਾ ਸਾਲ, ਠੀਕ ਹੈ। ਅੰਤਰਰਾਸ਼ਟਰੀ ਮਿਲਟ ਸਾਲ ਦਾ ਸਮਾਪਤੀ ਸਮਾਰੋਹ ਹੋਇਆ ਵਾ ਤੇ ਕਿੱਥੇ ਆਯੋਜਿਤ ਕੀਤਾ ਗਿਆ ਵਾ? ਰੋਮ ਦੇ ਵਿੱਚ। Option B is the right answer. ਇਹ ਬਹੁਤ ਇੰਪੋਰਟੈਂਟ ਆ। ਦੇਖੋ, ਸੰਯੁਕਤ ਰਾਸ਼ਟਰ ਦੇ ਵਿੱਚ ਨਾ ਭਾਰਤ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਪ੍ਰਸਤਾਵ ਰੱਖਿਆ ਸੀਗਾ ਕਿ ਕਿਸੇ ਇੱਕ ਸਾਲ ਨੂੰ ਅੰਤਰਰਾਸ਼ਟਰੀ ਬਾਜਰਾ ਸਾਲ ਨਾਲ ਸਨਮਾਨਿਤ ਕੀਤਾ ਜਾਵੇ, ਜਾਂ ਇਹ ਕਹਿ ਸਕਦੇ ਹਾਂ ਕਿ ਅੰਤਰਰਾਸ਼ਟਰੀ ਬਾਜਰਾ ਸਾਲ ਦੇ ਰੂਪ ਵਿੱਚ ਮਨਾਇਆ ਜਾਵੇ। ਤਾਂ ਸੰਯੁਕਤ ਰਾਸ਼ਟਰ ਨੇ ਭਾਰਤੀ ਭਾਰਤ ਦੀ ਸਿਫਾਰਿਸ਼ ਦੇ ਆਧਾਰ ਤੇ ਦੋ ਹਜ਼ਾਰ ਤੇਈ ਨੂੰ ਅੰਤਰਰਾਸ਼ਟਰੀ ਬਾਜਰਾ ਸਾਲ ਘੋਸ਼ਿਤ ਕੀਤਾ ਸੀਗਾ। ਤੇ ਅੰਤਰਰਾਸ਼ਟਰੀ ਬਾਜਰਾ ਸਾਲ ਇਹ ਕਿਉਂ ਮਨਾਇਆ ਗਿਆ ਸੀਗਾ? ਮੋਟੇ ਅਨਾਜ ਬਾਰੇ ਲੋਕਾਂ ਨੂੰ ਜਾਣਕਾਰੀ ਦੇਣ ਦੇ ਲਈ, ਠੀਕ ਹੈ। ਤੇ ਰੋਮ ਦੇ ਵਿੱਚ ਹੁਣ ਇਹਦਾ ਸਮਾਪਤੀ ਸਮਾਰੋਹ ਹੋਇਆ ਵਾ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ, ਹਾਲ ਹੀ ਵਿੱਚ ਉਤਕਲ ਦਿਵਸ ਕਦੋਂ ਮਨਾਇਆ ਗਿਆ? ਜਦੋਂ ਵੀ ਉੜੀਸਾ ਦੀ ਗੱਲ ਹੁੰਦੀ ਹੈ ਤਾਂ ਮੈਂ ਤੁਹਾਨੂੰ ਹਮੇਸ਼ਾ ਹੀ ਦੱਸਦੀ ਹਾਂ ਕਿ ਉੜੀਸਾ ਦੀ ਸਥਾਪਨਾ ਹੋਈ ਸੀ ਇੱਕ ਅਪ੍ਰੈਲ ਨੂੰ, ਤੇ ਇੱਕ ਅਪ੍ਰੈਲ ਉੱਨੀ ਸੌ ਛੱਤੀ ਨੂੰ ਉੜੀਸਾ ਦਾ ਗਠਨ ਹੋਇਆ ਸੀ ਭਾਸ਼ਾ ਦੇ ਆਧਾਰ ਤੇ। ਉੜੀਸਾ ਦੀ ਰਾਜ ਭਾਸ਼ਾ ਕਿਹੜੀ ਆ? ਉੜੀਆ। ਤੇ ਉੜੀਆ ਦੇ ਵਿੱਚ ਉੜੀਸਾ ਦਿਵਸ ਨੂੰ ਉਤਕਲ ਦਿਵਸ ਬੋਲਿਆ ਜਾਂਦਾ, ਇਸ ਕਰਕੇ ਇੱਥੇ ਉਤਕਲ ਦਿਵਸ ਲਿਖਿਆ। ਤਾਂ option number B is the right answer, ਇੱਕ ਅਪ੍ਰੈਲ।
ਹੁਣ ਅਪ੍ਰੈਲ ਦੇ ਇੰਪੋਰਟੈਂਟ ਡੇ ਸ਼ੁਰੂ ਹੋ ਚੁੱਕੇ ਆ। ਜਦੋਂ ਹੀ ਮੈਂ ਤੁਹਾਨੂੰ ਕੋਈ ਅਪ੍ਰੈਲ ਦਾ ਇੰਪੋਰਟੈਂਟ ਡੇ ਕਰਵਾਉਂਗੀ, ਤੁਸੀਂ ਇੱਕ ਪੇਜ ਲਗਾ ਲਓ, ਉਹਦੇ ਤੇ ਨਾਲ ਦੀ ਨਾਲ ਅਪ੍ਰੈਲ ਦੇ ਡੇ ਆ ਜਿਹੜੇ ਨੋਟ ਕਰਦੇ ਜਾਓ, ਠੀਕ ਹੈ? ਕਿਉਂਕਿ ਅਪ੍ਰੈਲ ਦੇ ਵਿੱਚ ਬਹੁਤ ਇੰਪੋਰਟੈਂਟ ਡੇ ਹੈਗੇ ਆ ਜਿਹੜੇ ਕਿ ਮੈਂ ਤੁਹਾਨੂੰ ਦੱਸਣ ਦੱਸਣੇ ਆ ਅੱਗੇ ਦੀ ਅੱਗੇ ਜਾ ਕੇ, ਤੇ ਉਹ ਬਹੁਤ ਇੰਪੋਰਟੈਂਟ ਆ, ਹਰੇਕ ਸਾਲ ਪੁੱਛੇ ਜਾਂਦੇ ਆ। ਅਪ੍ਰੈਲ ਦੇ ਵਿੱਚੋਂ ਇੱਕ ਜਾਂ ਦੋ ਡੇ ਇਸ ਤਰ੍ਹਾਂ ਦੇ ਹੈ, ਤਾਂ ਹੁਣ ਹੋਰ ਹੋ ਸਕਦਾ ਉਹਨਾਂ ਦੇ ਨੇੜੇ ਤੇੜੇ ਵਾਲਾ ਕੋਈ ਪੁੱਛ ਲਿਆ ਜਾਵੇ, ਠੀਕ ਹੈ? ਇਸ ਕਰਕੇ ਬਹੁਤ ਇੰਪੋਰਟੈਂਟ ਆ ਤੇ ਇਸ ਤੋਂ ਬੈਸਟ ਤਰੀਕਾ ਕੋਈ ਨਹੀਂਗਾ ਡੇਜ਼ ਨੂੰ ਯਾਦ ਰੱਖਣ ਦਾ ਕਿ ਤੁਸੀਂ ਇੱਕ ਪੇਜ ਲਗਾਓ, ਜਿਵੇਂ ਮੈਂ ਕੋਈ ਨਵਾਂ ਡੇ ਕਰਵਾਉਣੀ ਆ ਉਹਨੂੰ ਨੋਟ ਕਰ ਲਓ, ਨਾਲ ਹੀ ਪਿਛਲੇ ਰਿਵਾਈਜ਼ ਕਰ ਲਓ। ਨੈਕਸਟ ਹੈ, ਹਾਲ ਹੀ ਵਿੱਚ ਯੂਥ ਮੁੱਕੇਬਾਜ਼ੀ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਵਿੱਚ ਭਾਰਤੀ ਟੀਮ ਨੇ ਕਿੰਨੇ ਮੈਡਲ ਜਿੱਤੇ? ਹਾਂਜੀ, ਯੂਥ ਮੁੱਕੇਬਾਜ਼ੀ ਵਿਸ਼ਵ ਕੱਪ ਦੋ ਹਜ਼ਾਰ ਚੌਵੀ, ਇਸ ਦੇ ਵਿੱਚ ਭਾਰਤੀ ਟੀਮ ਨੇ ਛੱਬੀ ਮੈਡਲ ਜਿੱਤੇ ਆ। Option number A is the right answer. ਤੇ ਇਹਨਾਂ ਛੱਬੀਆਂ ਦੇ ਵਿੱਚ ਪੰਜ ਗੋਲਡ ਦੇ ਆ, ਨੌ ਸਿਲਵਰ ਦੇ ਆ, ਬਾਰਾਂ ਬ੍ਰਾਊਨਜ਼ ਦੇ ਆ, ਠੀਕ ਹੈ? ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ, ਕਿਹੜਾ ਦੇਸ਼ ਹਾਲ ਹੀ ਵਿੱਚ ਯੂਰਪ ਦੇ ਸ਼ੈਂਗਨ ਯਾਤਰਾ ਖੇਤਰ ਵਿੱਚ ਅੰਸ਼ਕ ਤੌਰ ਤੇ ਸ਼ਾਮਿਲ ਹੋਇਆ ਹੈ? ਵੈਰੀ ਇੰਪੋਰਟੈਂਟ ਹੈ। ਦੇਖੋ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦੀ ਹਾਂ ਸ਼ੈਂਗਨ ਯਾਤਰਾ ਹੈ ਕੀ ਆ। ਜਿਹੜੀ ਸ਼ੈਂਗਨ ਯਾਤਰਾ ਵਾ, ਇਹਦੇ ਵਿੱਚ ਕੀ ਆ ਕਿ ਤੀਹ ਯੂਰਪੀਅਨ ਦੇਸ਼ਾਂ ਦਾ ਹੀ ਸਮੂਹ ਆ, ਠੀਕ ਹੈ? ਇਹਨੂੰ ਸ਼ੈਂਗਨ ਟਰੈਵਲ ਏਰੀਆ ਵੀ ਬੋਲ ਦਿੰਦੇ ਆ। ਤੀਹ ਯੂਰਪੀਅਨ ਦੇਸ਼ਾਂ ਦਾ ਸਮੂਹ ਆ, ਤਾਂ ਇਹਨਾਂ ਤੀਹ ਦੇਸ਼ਾਂ ਦੇ ਵਿੱਚੋਂ ਇੱਕ ਦੂਸਰੇ ਦੇਸ਼ ਦੇ ਵਿੱਚ ਜਾਣ ਲਈ ਕੋਈ ਆਈਡੀ ਚੈੱਕ ਨਹੀਂ ਹੁੰਦੀ, ਯਾਨੀ ਕਿ ਬਾਰਡਰ ਆ ਜਿਹੜਾ ਅਸੀਂ ਆਸਾਨੀ ਦੇ ਨਾਲ ਕ੍ਰਾਸ ਕਰ ਸਕਦੇ ਹਾਂ, ਠੀਕ ਹੈ? ਇਹ ਇਹਦੇ ਵਿੱਚ ਤੇ ਇਸ ਦੇ ਵਿੱਚ ਅੰਸ਼ਕ ਤੌਰ ਤੇ ਸ਼ਾਮਿਲ ਹੋਇਆ ਰੋਮਾਨੀਆ ਅਤੇ Bulgaria. Option number C is the right answer, ਉਪਰੋਕਤ ਦੋਵੇਂ ਹੀ। ਨੈਕਸਟ ਹੈ, ਕਿਸ ਨੇ ਹਾਲ ਹੀ ਵਿੱਚ P I V, P I V ਮਤਲਬ P I V the full form ਆ ਪ੍ਰੈਸ ਇਨਫੋਰਮੇਸ਼ਨ ਬਿਊਰੋ, ਤੇ ਕਿਸ ਨੇ ਹਾਲ ਹੀ ਵਿੱਚ ਪ੍ਰੈਸ ਇਨਫੋਰਮੇਸ਼ਨ ਬਿਊਰੋ ਦੇ ਪ੍ਰਿੰਸੀਪਲ ਡਾਇਰੈਕਟਰ ਜਨਰਲ ਵਜੋਂ ਚਾਰਜ ਸੰਭਾਲਿਆ? ਹਾਂਜੀ, ਪ੍ਰੈਸ ਇਨਫੋਰਮੇਸ਼ਨ ਬਿਊਰੋ ਦੇ ਪ੍ਰਿੰਸੀਪਲ ਡਾਇਰੈਕਟਰ ਜਨਰਲ ਬਣੇ ਆ ਸ਼ਫਾਲੀ ਸ਼ਰਨ। Option number C is the right answer. ਦੇਖ ਸਕਦੇ ਹੋ ਤੁਸੀਂ, ਪ੍ਰਿੰਸੀਪਲ ਡਾਇਰੈਕਟਰ ਜਨਰਲ ਸ਼ੇਫਾਲੀ ਸ਼ਰਨ। ਤੇ ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ, ਤਾਂ ਜਾਯੋਸ਼੍ਰੀ ਦਾਸ ਵਰਮਾ ਨੂੰ ਫਿੱਕੀ ਮਹਿਲਾ ਸੰਗਠਨ ਦੀ ਪ੍ਰਧਾਨ ਚੁਣਿਆ ਗਿਆ। ਅਰਬਨ ਬੈਨਰਜੀ A T M A ਦੇ ਨਵੇਂ ਪ੍ਰਧਾਨ ਬਣੇ। P R Sreejesh F I H athlete committee ਦੇ ਸਹਿ ਚੇਅਰਪਰਸਨ ਬਣੇ, ਯਾਨੀ ਕਿ ਕੋ ਚੇਅਰਮੈਨ ਬਣੇ। ਬੰਗਲਾਦੇਸ਼ੀ ਐਮ ਸੀ ਸ਼ਰਾਫੁਦੋਲਾ ਇਬਾਨ ਸਾਹਿਦ ਆਈ ਸੀ ਸੀ ਦੇ ਕੁਲੀਨ ਪੈਨਲ ਵਿੱਚ ਸ਼ਾਮਿਲ ਹੋਣ ਵਾਲੇ ਪਹਿਲੇ ਬੰਗਲਾਦੇਸ਼ੀ ਬਣੇ। ਨਿਧੂ ਸਕਸੈਨਾ ਨੂੰ ਬੈਂਕ ਆਫ ਮਹਾਰਾਸ਼ਟਰ the M D ਅਤੇ ਸੀ ਈ ਓ ਚੁਣਿਆ ਗਿਆ। ਮਾਈਕਰੋਸਾਫਟ ਨੇ ਪਵਨ ਦਾਬੁਲਰੀ ਨੂੰ ਵਿੰਡੋਜ਼ ਅਤੇ ਸਰਫੇਸ ਦੋਵਾਂ ਦੇ ਨਵੇਂ ਮੁਖੀ ਵਜੋਂ ਚੁਣਿਆ। ਨੈਕਸਟ ਹੈ, ਨਿਊ ਇੰਡੀਆ ਇੰਸ਼ੋਰੈਂਸ ਦੇ ਅਗਲੇ ਸੀ ਐਮ ਡੀ ਵਜੋਂ ਹਾਲ ਹੀ ਵਿੱਚ ਕਿਸ ਨੂੰ ਚੁਣਿਆ ਗਿਆ? ਹਾਂਜੀ, ਨਿਊ ਇੰਡੀਆ ਇੰਸ਼ੋਰੈਂਸ, ਇਸ ਦੇ ਨਵੇਂ ਅਗਲੇ ਸੀ ਐਮ ਡੀ ਬਣੇ ਆ ਗਿਰਿਜਾ ਸੁਬਰਮਨਿਅਮ। Option number B is the right answer.
ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਰਿਤੂ ਰਾਜ ਅਵਸਥੀ ਨੇ ਲੋਕਪਾਲ ਦੇ ਨਿਆਂਇਕ ਮੈਂਬਰ ਵਜੋਂ ਸਹੁੰ ਚੁੱਕੀ। ਕਮਲ ਕਿਸ਼ੋਰ ਨੂੰ U N D R R ਦਾ ਸਹਾਇਕ ਸਕੱਤਰ ਚੁਣਿਆ ਗਿਆ। ਸਦਾਨੰਦ ਦਾਤੇ ਨੂੰ ਐਨ ਆਈ ਏ ਮੁਖੀ ਨਿਯੁਕਤ ਕੀਤਾ ਗਿਆ। ਹੰਸਾ ਮਿਸਰਾ ਨੂੰ ਯੂ ਪੀ ਐਸ ਸੀ ਵਿੱਚ ਡਾਇਰੈਕਟਰ ਚੁਣਿਆ ਗਿਆ। ਗੋਵਿੰਦ ਢੋਲਕੀਆ ਨੂੰ ਸੂਰਤ ਡਾਇਮੰਡ ਬੋਰਸ ਦਾ ਨਵਾਂ ਚੇਅਰਮੈਨ ਚੁਣਿਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ R B I at the rate ninety ਸਮਾਰੋਹ ਕਿੱਥੇ ਆਯੋਜਿਤ ਕੀਤਾ ਗਿਆ? ਹਾਂਜੀ, ਹੁਣ ਜਦੋਂ ਵੀ ਆਰ ਬੀ ਆਈ ਦੀ ਗੱਲ ਹੁੰਦੀ ਆ ਤਾਂ ਮੈਂ ਤੁਹਾਨੂੰ ਹਮੇਸ਼ਾ ਦੱਸਿਆ ਕਿ ਇਸ ਦਾ ਸਥਾਪਨਾ ਦਿਵਸ ਵੀ ਇੱਕ ਅਪ੍ਰੈਲ ਨੂੰ ਮਨਾਇਆ ਜਾਂਦਾ ਵਾ, ਠੀਕ ਹੈ। ਆਰ ਬੀ ਆਈ ਦੀ ਸਥਾਪਨਾ ਇੱਕ ਅਪ੍ਰੈਲ ਉੱਨੀ ਸੌ ਪੈਂਤੀ ਨੂੰ ਹੋਈ ਸੀ ਤੇ ਇਸ ਦਾ ਸਥਾਪਨਾ ਦਿਵਸ ਮਨਾਇਆ ਜਾਂਦਾ ਇੱਕ ਅਪ੍ਰੈਲ ਨੂੰ। ਇੱਕ ਅਪ੍ਰੈਲ ਉੱਨੀ ਸੌ ਪੈਂਤੀ ਨੂੰ ਹੋਈ ਤੇ ਇਸ ਵਾਰ ਆਰਮੀ ਆਰ ਬੀ ਆਈ ਦੀ ਸਥਾਪਨਾ ਹੋਈ ਨੂੰ ਨੱਬੇਵਾਂ ਸਾਲ ਹੋ ਗਿਆ, ਠੀਕ ਹੈ। ਨੱਬੇ ਟੋਟਲ ਉਨਾਨਵੇਂ ਸਾਲ ਪੂਰੇ ਹੋਏ ਆ ਤੇ ਨੱਬੇਵਾਂ ਲੱਗ ਗਿਆ। ਤੇ ਇਹਦੇ ਨਾਲ ਕੀ ਆ ਕਿ ਜਿਹੜਾ ਇਹ ਸਮਾਰੋਹ ਹੈ, ਇਹਦਾ ਨਾਮ ਰੱਖਿਆ ਗਿਆ R B I at the rate ninety ਸਮਾਰੋਹ, ਠੀਕ ਹੈ। ਤੇ ਇਹ ਕਿੱਥੇ ਆਯੋਜਿਤ ਕੀਤਾ ਗਿਆ? ਮੁੰਬਈ ਦੇ ਵਿੱਚ। Option number A is the right answer. ਦੇਖੋ, ਆਰ ਬੀ ਆਈ ਦੀ ਸਥਾਪਨਾ ਇੱਕ ਅਪ੍ਰੈਲ ਉੱਨੀ ਸੌ ਪੈਂਤੀ ਨੂੰ ਹੋਈ, ਇਸ ਦਾ ਹੈੱਡਕੁਆਰਟਰ ਮੁੰਬਈ ਦੇ ਵਿੱਚ ਆ, ਇਸ ਕਰਕੇ ਸਮਾਰੋਹ ਮੁੰਬਈ 'ਚ ਹੋਇਆ। ਇਹ ਤੁਸੀਂ ਯਾਦ ਰੱਖ ਸਕਦੇ ਹੋ ਲਿੰਕ ਕਰਕੇ। ਤੇ ਇਸ ਦਾ ਉਦਘਾਟਨ ਕੀਤਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ। ਆਰ ਬੀ ਆਈ ਦੇ ਐਟ ਪ੍ਰੈਜ਼ੈਂਟ ਗਵਰਨਰ ਕੌਣ ਨੇ? ਸ਼ਕਤੀਕਾਂਤ ਦਾਸ, ਇਹ ਵੀ ਪੱਚੀਵੇਂ ਨੰਬਰ ਦੇ ਗਵਰਨਰ ਆ। ਨੈਕਸਟ ਹੈ, ਹਾਲ ਹੀ ਵਿੱਚ ਸੀਤਾਰਾਮ ਮੀਨਾ ਨੂੰ ਕਿਸ ਦੇਸ਼ ਵਿੱਚ ਭਾਰਤ ਦਾ ਅਗਲਾ ਰਾਜਦੂਤ ਚੁਣਿਆ ਗਿਆ? ਹਾਂਜੀ, ਸੀਤਾਰਾਮ ਮੀਨਾ, ਇਹਨਾਂ ਨੂੰ ਭਾਰਤ ਦਾ ਰਾਜਦੂਤ ਚੁਣਿਆ ਗਿਆ ਨਾਈਜੀਰੀਆ ਨਾਈਜਰ ਦੇ ਵਿੱਚ। Option number C is the right answer. ਤੇ ਦਿਨਕਰ ਅਸਥਾਨਾ ਨੂੰ ਗਾਂਬੀਆ ਵਿੱਚ ਭਾਰਤ ਦੇ ਹਾਈ ਕਮਿਸ਼ਨਰ ਚੁਣਿਆ ਗਿਆ। ਦੇਖੋ, ਇਦਾਂ ਦੇ ਦੇਸ਼ ਜਿਨ੍ਹਾਂ ਦੇ ਵਿੱਚ ਪਹਿਲਾਂ ਕਹਿ ਸਕਦੇ ਹਾਂ ਆਪਾਂ ਬ੍ਰਿਟਿਸ਼ ਰਾਜ ਸੀਗਾ, ਠੀਕ ਹੈ, ਉਹਨਾਂ ਦੇ ਵਿੱਚ ਹਾਈ ਕਮਿਸ਼ਨਰ ਚੁਣੇ ਜਾਂਦੇ ਆ। ਰਾਜਦੂਤ ਤੇ ਹਾਈ ਕਮਿਸ਼ਨਰ ਦਾ ਕੰਮ ਸੇਮ ਹੀ ਹੁੰਦਾ ਵਾ, ਠੀਕ ਹੈ। ਇਹ ਬਸ ਹਾਈ ਕਮਿਸ਼ਨਰ ਉਹਨਾਂ ਦੇ ਵਿੱਚ ਕਹਿ ਦਿੱਤਾ ਜਾਂਦਾ ਵਾ ਜਿਨ੍ਹਾਂ ਦੇ ਵਿੱਚ ਪਹਿਲਾਂ ਬ੍ਰਿਟਿਸ਼ ਸ਼ਾਸਨ ਚੱਲਦਾ ਸੀਗਾ। ਤੇ ਅਭੇ ਠਾਕੁਰ ਨੂੰ ਮਿਆਂਮਾਰ ਵਿੱਚ ਭਾਰਤ ਦਾ ਰਾਜਦੂਤ ਚੁਣਿਆ ਗਿਆ। ਵਿਨੇ ਕੁਮਾਰ ਨੂੰ ਰੂਸ ਵਿੱਚ ਭਾਰਤ ਦਾ ਅਗਲਾ ਰਾਜਦੂਤ ਚੁਣਿਆ ਗਿਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.